ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਚੰਗੀ ਖੁਸ਼ਖਬਰੀ ਵਾਲਾ ਵਲੌਗ ਹੈ। ਇੱਕ ਮੋਸਟ ਅਵੇਟਡ Canada ਦਾ ਪ੍ਰੋਗਰਾਮ ਲਾਂਚ ਹੋ ਗਿਆ ਹੈ। ਜੀ ਹਾਂ, ਇਸ ਦੀ ਅਨਾਉਂਸਮੈਂਟ ਜਿਹੜੀ ਹੈ ਉਹ ਪਹਿਲਾਂ ਹੀ ਹੋ ਚੁੱਕੀ ਸੀਗੀ। ਹਾਲੇ 2-3 ਦਿਨ ਪਹਿਲਾਂ ਹੀ ਮੈਂ ਵੀਡੀਓ ਬਣਾਈ ਸੀਗੀ ਇਸ ਟੌਪਿਕ ਦੇ ਉੱਤੇ। ਇੱਕ ਨਹੀਂ, ਦੋ ਪ੍ਰੋਗਰਾਮ ਅਨਾਉਂਸ ਹੋਏ ਹੈ, ਪਰ ਇੱਕ ਉਹ ਪ੍ਰੋਗਰਾਮ ਜਿਹੜਾ ਮੋਸਟ ਅਵੇਟਡ ਪ੍ਰੋਗਰਾਮ ਸੀਗਾ ਤੇ ਖਾਸ ਕਰਕੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ Canada ਦੇ ਵਿੱਚ ਪਹੁੰਚੇ ਨੇ ਜਾਂ ਜਿਹੜੇ ਖਾਸ ਕਰਕੇ ਰੂਰਲ ਏਰੀਆ ਦੇ ਵਿੱਚ ਰਹਿ ਰਹੇ ਨੇ ਜਾਂ ਫਿਰ ਜਿਹੜੇ ਵੀ ਵਰਕ ਪਰਮਿਟ ਤੇ ਰੂਰਲ ਏਰੀਆ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਵਾਸਤੇ ਇਹ ਪ੍ਰੋਗਰਾਮ ਕਿਸੇ ਵਰਦਾਨ ਤੋਂ ਘੱਟ ਨਹੀਂ ਹੈਗਾ। ਜੀ ਹਾਂ, ਨਵਾਂ ਪ੍ਰੋਗਰਾਮ ਲਾਂਚ ਹੋ ਚੁੱਕਾ ਹੈ। RNIP programme ਬੰਦ ਹੋਇਆ ਸੀਗਾ, Rural and Northern Immigration Pilot Program ਬੰਦ ਹੋਇਆ ਸੀਗਾ। ਉਹਦੀ ਜਗ੍ਹਾ ਤੇ ਹੁਣ Rural Community Immigration Class RCIC program ਜਿਹੜਾ ਉਹ ਲਾਂਚ ਹੋ ਚੁੱਕਾ ਹੈ। ਜੀ ਹਾਂ, ਇਹ ਪ੍ਰੋਗਰਾਮ ਲਾਂਚ ਹੋ ਚੁੱਕਾ ਹੈ ਤੇ ਇਹਦੀਆਂ ਨਵੀਆਂ ਰਿਕੁਆਇਰਮੈਂਟ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਬਹੁਤ ਚੰਗੀ ਖਬਰ ਹੈ ਤੇ ਖਾਸ ਕਰਕੇ Canada ਵਿੱਚ ਰਹਿ ਰਹੇ ਬੱਚਿਆਂ ਵਾਸਤੇ ਤੇ ਜਿਹੜੇ ਵਰਕਰਸ ਨੇ ਉੱਥੇ ਉਹਨਾਂ ਵਾਸਤੇ, ਫੋਰਨ ਵਰਕਰ ਵਾਸਤੇ ਇਹ ਬਹੁਤ ਚੰਗੀ ਖਬਰ ਹੈ। ਸੋ ਇਹਦੀ ਪੂਰੀ ਰਿਕੁਆਇਰਮੈਂਟ ਜਿਹੜੀ ਇਸ PR pathway ਦੀ, ਉਹ ਤੁਹਾਡੇ ਨਾਲ ਅੱਜ ਦੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ। ਜਿਹੜਾ ਦੂਜਾ ਪ੍ਰੋਗਰਾਮ ਹੈ, ਉਸ ਤੇ ਮੈਂ ਅਲਾਇਦਾ ਇੱਕ ਵੀਡੀਓ ਕਹਿ ਸਕਦੇ ਕੱਲ ਨੂੰ ਰਿਕਾਰਡ ਕਰ ਦਾਂਗਾ, ਪਰ ਇਹ ਪ੍ਰੋਗਰਾਮ ਜਿਹੜਾ ਉਹ ਬਹੁਤ ਇੰਪੋਰਟੈਂਟ ਹੈ ਤੁਹਾਨੂੰ ਸਾਰਿਆਂ ਨੂੰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Rural Community Immigration Class RCIC, ਇਹ ਪ੍ਰੋਗਰਾਮ ਲਾਂਚ ਹੋਇਆ ਹੈ। ਇਸ ਪ੍ਰੋਗਰਾਮ ਦੇ ਨਾਲ ਖਾਸ ਕਰਕੇ ਜਿਹੜੀ ਰੂਰਲ ਕਮਿਊਨਿਟੀ ਹੈ ਉਹਨੂੰ ਡਿਵੈਲਪ ਕਰਨ ਵਾਸਤੇ, ਉਸ ਮਕਸਦ ਦੇ ਨਾਲ ਇਹ ਪ੍ਰੋਗਰਾਮ ਜਿਹੜਾ ਹੈ ਉਹ RNIP ਪਹਿਲਾਂ ਸ਼ੁਰੂ ਕੀਤਾ ਗਿਆ ਸੀ ਤੇ ਉਸ ਨੂੰ ਬੰਦ ਕਰਕੇ ਹੁਣ ਇਹ ਨਵਾਂ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ। ਇਸ ਪ੍ਰੋਗਰਾਮ ਨੂੰ ਇਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ ਜਿਸ ਦੇ ਵਿੱਚ ਫੋਰਨ ਨੈਸ਼ਨਲ ਜਿਹੜੇ ਨੇ ਉਹਨਾਂ ਨੂੰ ਇੱਕ ਚੰਗਾ ਕਹਿ ਸਕਦੇ ਕਿ PR ਦਾ ਪਾਥਵੇ ਮਿਲ ਜਾਂਦਾ ਹੈ ਤੇ ਜਿਹੜਾ ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਉਹ ਵੀ ਬਹੁਤ ਕਹਿ ਸਕਦੇ ਕਿ ਪਹਿਲਾਂ ਵਾਲੇ ਪ੍ਰੋਗਰਾਮ ਨਾਲੋਂ ਵੀ ਸੌਖਾ ਹੋ ਗਿਆ ਹੈ। ਇਹਦੇ ਵਿੱਚ ਕੀ ਹੈ ਕਿ ਜੇਕਰ ਤੁਸੀਂ RCIC, ਪਹਿਲਾਂ ਜਨਰਲ ਰਿਕੁਆਇਰਮੈਂਟ ਜਿਹੜੀਆਂ ਨੇ ਉਹ ਡਿਸਕਸ ਕਰ ਲੈਣੇ, ਜਿਹਦੇ ਵਿੱਚ ਪਹਿਲਾ ਹੈ intent to reside in a rural community located in a province or territory of other than Quebec, ਉਹਨਾਂ ਨੇ ਕਿਹਾ ਕਿ ਜਿਹੜਾ ਵੀ ਇਹ ਕਮਿਊਨਿਟੀਜ਼ ਨੇ, ਉਹਦੇ ਵਿੱਚ ਤੁਸੀਂ ਰੀਲੋਕੇਟ ਹੋਣੇ ਚਾਹੀਦੇ ਹੋ, ਯਾਨੀ ਤੁਸੀਂ ਉਸ ਕਮਿਊਨਿਟੀ ਦੇ ਵਿੱਚ, ਸਪੈਸ਼ਲੀ ਜਿਹਦੇ ਵਿੱਚ ਓਨਟਾਰੀਓ ਦੀਆਂ ਕੁਝ ਕਮਿਊਨਿਟੀਜ਼ ਨੇ, ਕੁਝ BC ਦੀਆਂ ਨੇ, ਕੁਝ ਅਲਬਰਟਾ ਦੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਕਹਿ ਸਕਦੇ ਕਿ ਲੋਕੇਟ ਹੋਣੇ ਚਾਹੀਦੇ ਹੋ, ਉੱਥੇ ਤੁਸੀਂ ਮੌਜੂਦ ਹੋਣੇ ਚਾਹੀਦੇ ਹੋ, ਪ੍ਰੈਜ਼ੈਂਟ ਹੋਣੇ ਚਾਹੀਦੇ ਹੋ। Maintain valid temporary residence status throughout the application process if applying from within Canada. ਉਹ ਕਹਿੰਦੇ ਕਿ ਜੇਕਰ Canada ਦੇ ਅੰਦਰੋਂ ਤੁਸੀਂ ਅਪਲਾਈ ਕਰ ਰਹੇ ਹੋ ਤਾਂ ਤੁਹਾਡਾ ਵੈਲਿਡ ਸਟੇਟਸ ਜਿਹੜਾ ਟੈਂਪਰੇਰੀ ਉਹ ਹੋਣਾ ਚਾਹੀਦਾ ਵਾ। ਇਹ ਨਹੀਂ ਕਿ ਤੁਹਾਡਾ ਸਟੇਟਸ ਜੇ ਐਕਸਪਾਇਰ ਹੋ ਗਿਆ ਤਾਂ ਤੁਸੀਂ ਅਪਲਾਈ ਕਰ ਲਓਗੇ, ਇਦਾਂ ਨਹੀਂ ਹੈ। ਤੁਹਾਡਾ ਜਿਹੜਾ ਸਟੇਟਸ ਹੈ ਉਹ ਵੈਲਿਡ ਹੋਣਾ ਚਾਹੀਦਾ, ਯਾਨੀ ਕਿ ਤੁਹਾਡਾ Visa ਜਿਹੜਾ ਉਹ ਵੈਲਿਡ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਵਰਕ Experience ਰਿਕੁਆਇਰਮੈਂਟ ਤੇ ਸਭ ਤੋਂ ਪਹਿਲਾਂ ਆ ਜਾਂਦੇ ਆ। ਇਹਦੇ ਵਿੱਚ ਜਿਹੜਾ ਮਿਨੀਮਮ ਡਿਊਰੇਸ਼ਨ ਆਫ ਵਰਕ ਹੈ, ਉਹ 1 ਸਾਲ ਦਾ ਜਾਂ 1560 ਘੰਟੇ ਦਾ ਹੋਣਾ ਚਾਹੀਦਾ। ਉਹਦੇ ਵਿੱਚ ਫੁੱਲ ਟਾਈਮ ਜੌਬ ਹੋਵੇ ਜਾਂ ਪਾਰਟ ਟਾਈਮ ਜੌਬ ਹੋਵੇ, ਜੇ ਪਾਰਟ ਟਾਈਮ ਵੀ ਜੌਬ ਹੈ, 1560 ਘੰਟੇ ਤੋਂ ਜ਼ਿਆਦਾ Experience ਹੈ ਤੁਹਾਡਾ ਜਾਂ ਇੰਨੇ ਘੰਟੇ ਦਾ Experience ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਆਕੂਪੇਸ਼ਨਲ ਡਿਊਟੀਆਂ, ਉਹਨਾਂ ਨੇ ਕਿਹਾ ਕਿ ਜਿਹੜਾ ਵਰਕ Experience ਹੈ must align with the lead statement and sustain a number of main duties described for the NOC occupations. ਉਹਨਾਂ ਨੇ ਕਿਹਾ ਕਿ ਜਿਹੜਾ ਵੀ NOC code ਜਿਹਦੀ ਰਿਕੁਆਇਰਮੈਂਟ, ਉਹਦੀ ਲਿਸਟ ਜਿਹੜੀ ਉਹਦਾ ਮੈਂ ਲਿੰਕ ਨੀਚੇ ਸ਼ੇਅਰ ਕਰ ਦਾਂਗਾ। ਉੱਥੇ ਜਾ ਕੇ ਤੁਸੀਂ ਚੈੱਕ ਕਰ ਲਓ ਕਿ ਕੀ ਤੁਹਾਡਾ NOC code ਜਿਹੜਾ ਹੈ ਉਹ ਇਹਦੇ ਅੰਡਰ ਆਉਂਦਾ ਹੈ, ਕਿ ਤੁਸੀਂ ਐਲੀਜੀਬਲ ਇਹਨੂੰ ਅਪਲਾਈ ਕਰਨ ਵਾਸਤੇ ਜਾਂ ਨਹੀਂ। ਠੀਕ ਹੈ, ਉਸ NOC code ਵਾਲੇ ਜਿਹੜੇ ਆ ਉਹੀ ਸਿਰਫ ਉਹਨਾਂ ਦਾ ਹੀ ਵਰਕ Experience ਜਿਹੜਾ ਉਹ ਕਾਊਂਟ ਹੋਏਗਾ। Authorized work: any Canadian work experience must has been gained while holding valid temporary residence. ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਜਿਹੜਾ ਵੀ ਤੁਹਾਡਾ ਵਰਕ Experience ਆ, ਉਹਦੇ ਵਿੱਚ ਤੁਹਾਡਾ Visa ਜਿਹੜਾ ਉਹ ਵੈਲਿਡ ਹੋਣਾ ਚਾਹੀਦਾ, ਯਾਨੀ ਕਿ ਤੁਹਾਡਾ ਸਟੇਟਸ ਵੈਲਿਡ ਹੈ, ਐਲੀਜੀਬਲ ਹੋ ਤੁਸੀਂ ਵਰਕ ਕਰਨ ਵਾਸਤੇ Canada ਦੇ ਵਿੱਚ, ਤਾਂ ਹੀ ਉਹ Experience ਕਾਊਂਟ ਹੋਏਗਾ। ਨਹੀਂ ਕਿ Visitor Visa ਵਾਲਾ ਜਾ ਕੇ ਉੱਥੇ ਕੈਸ਼ ਤੇ ਕੰਮ ਕਰ ਰਿਹਾ ਤੇ ਉਹ ਕਾਊਂਟ ਹੋ ਜਾਏਗਾ, ਇਦਾਂ ਨਹੀਂ ਹੋਣਾ। ਠੀਕ ਹੈ। Applicant must meet the specific requirement for work experience within the NOC code font mark. ਠੀਕ ਹੈ, ਇਹ NOC code ਦਾ ਜਿਹੜੇ ਲਿੰਕ ਹੈ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ, ਉਹ ਮੈਂ ਦੇ ਦਾਂਗਾ ਡਿਸਕ੍ਰਿਪਸ਼ਨ ਦੇ ਉੱਤੇ। ਉੱਥੇ ਜਾ ਕੇ ਤੁਸੀਂ ਆਪਣਾ NOC code check ਕਰ ਸਕਦੇ ਹੋ। ਇੰਟਰਨੈਸ਼ਨਲ ਗ੍ਰੈਜੂਏਟ ਐਗਜ਼ੈਂਪਸ਼ਨ, ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਇੰਟਰਨੈਸ਼ਨਲ ਗ੍ਰੈਜੂਏਟ ਹੋ ਤਾਂ ਤੁਹਾਡਾ ਵਰਕ Experience ਵਾਲੀ ਜਿਹੜੀ ਰਿਕੁਆਇਰਮੈਂਟ ਹੈ ਉਹ ਤੁਹਾਡੇ ਤੇ ਐਪਲੀਕੇਬਲ ਨਹੀਂ ਹੁੰਦੀ, ਜੇਕਰ ਤੁਸੀਂ ਗ੍ਰੈਜੂਏਟ ਹੁੰਦੇ ਹੋ ਇਹਨਾਂ ਕਮਿਊਨਿਟੀਜ਼ ਤੋਂ। ਤੇ Program completion: earn a degree, diploma, certificate or trade credential from a designated Canadian post secondary institution within 18 month. ਉਹਨਾਂ ਕਿਹਾ ਕਿ ਜੇਕਰ ਤੁਹਾਡਾ ਕੋਰਸ, ਸਰਟੀਫਿਕੇਟ, ਕੋਈ ਡਿਪਲੋਮਾ, ਡਿਗਰੀ ਜੋ ਵੀ ਪੂਰਾ ਹੋਇਆ, ਉਹਦੇ ਜੇਕਰ 18 ਮਹੀਨਿਆਂ ਦੇ ਅੰਦਰ ਤੁਸੀਂ ਅਪਲਾਈ ਕਰ ਦਿੰਦੇ ਹੋ ਤਾਂ ਤੁਹਾਨੂੰ ਵਰਕ Experience ਦੀ ਲੋੜ ਨਹੀਂ ਹੈ। ਫਿਜ਼ੀਕਲ ਪ੍ਰੈਜ਼ੈਂਸ, ਉਹਨਾਂ ਨੇ ਕਿਹਾ ਕਿ ਐਪਲੀਕੈਂਟ ਜਿਹੜਾ ਹੈ, ਉਹ ਫਿਜ਼ੀਕਲ ਜਿਹੜਾ ਉਹ ਪ੍ਰੈਜ਼ੈਂਟ ਹੋਣਾ ਚਾਹੀਦਾ ਵਾ ਉਸ ਕਮਿਊਨਿਟੀ ਦੇ ਵਿੱਚ। Applicant for master doctorate program under 2 year in length must have study full time in the designated community. ਉਹਨਾਂ ਕਿਹਾ ਜੇਕਰ ਮਾਸਟਰਸ ਜਾਂ ਡਾਕਟਰੇਟ ਕੀਤੀ ਹੈ ਤਾਂ ਫੁੱਲ ਟਾਈਮ ਕੀਤੀ ਹੋਣੀ ਚਾਹੀਦੀ ਹੈ। For program longer than 2 year, applicant must have spent at least 16 of 24 month of the community. ਉਹਨਾਂ ਨੇ ਕਿਹਾ ਕਿ 16 ਤੋਂ 24 ਮਹੀਨੇ ਜਿਹੜੇ ਆ, ਉੱਥੇ ਘੱਟੋ ਘੱਟ ਤੁਸੀਂ ਪ੍ਰੈਜ਼ੈਂਟ ਹੋਣੇ ਚਾਹੀਦੇ ਹੋ ਉਸ ਕਮਿਊਨਿਟੀ ਦੇ ਵਿੱਚ। ਐਲੀਜੀਬਲ ਪ੍ਰੋਗਰਾਮ, ਉਹਨਾਂ ਨੇ program must not include more than 50% of credit in language study. ਇਹ ਜਿਹੜਾ ਵਾ ਉਹ ਸਪੈਸੀਫਿਕ ਰਿਕੁਆਇਰਮੈਂਟ ਉਹਦੀ ਆ ਜਾਂਦੀ ਹੈ, ਜਿਨ੍ਹਾਂ ਨੇ ਇਹਨਾਂ ਲੈਂਗੁਏਜ ਦੇ ਵਿੱਚ ਸਟੱਡੀ ਕੀਤੀ ਹੈ, ਉਹਦੀ ਆ ਜਾਂਦੀ ਹੈ, ਜੇਕਰ ਇਸ ਸਪੈਸੀਫਿਕ ਦੇ ਵਿੱਚ ਤੁਸੀਂ ਸਟੱਡੀ ਕੀਤੀ ਹੈ। ਉਹ ਤੋਂ ਬਾਅਦ ਜੈਨੂਅਨ ਆਫਰ ਆਫ EMPLOYMENT, ਤੁਹਾਡੇ ਕੋਲ ਜੈਨੂਅਨ ਆਫਰ ਹੋਣਾ ਚਾਹੀਦਾ EMPLOYMENT ਦਾ। ਉਹਦੇ ਵਾਸਤੇ ਕੀ ਹੈ? Applicant must secure a genuine job offer meets their conditions. Designated employer, ਉਹਨਾਂ ਨੇ ਕਿਹਾ the job offer must come from an employer approved by EDO, Economic Development Organization, in the designated community. ਉਹਨਾਂ ਨੇ ਕਿਹਾ ਕਿ ਜਿਹੜੀ ਕਮਿਊਨਿਟੀ 'ਚੋਂ ਤੁਸੀਂ ਅਪਲਾਈ ਕਰਨਾ ਹੈ, ਉਸ ਕਮਿਊਨਿਟੀ ਤੋਂ ਜਿਹੜਾ ਤੁਹਾਨੂੰ ਜੌਬ ਆਫਰ ਮਿਲਣਾ ਦਾ, ਉਹ EDO ਤੋਂ ਅਪਰੂਵ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ non seasonal and full time. ਉਹਨਾਂ ਨੇ ਕਿਹਾ ਕਿ ਜਿਹੜਾ ਐਪਲੀਕੈਂਟ ਆ, ਉਹ ਫੁੱਲ ਟਾਈਮ ਉਹਦੇ ਕੋਲ ਜੌਬ ਆਫਰ ਹੋਣਾ ਚਾਹੀਦਾ ਤੇ ਉਹ ਸੀਜ਼ਨਲ ਨਹੀਂ ਹੋਣਾ ਚਾਹੀਦਾ ਕਿ ਕਦੇ ਹੈਗਾ, ਜਦੋਂ ਸੀਜ਼ਨ ਹੈ ਉਦੋਂ ਕੰਮ ਕਰਨਾ ਤੇ ਜਦੋਂ ਸੀਜ਼ਨ ਨਹੀਂ ਹੈਗਾ ਉਦੋਂ ਨਹੀਂ ਕਰਨਾ, ਇਦਾਂ ਨਹੀਂ। ਫੁੱਲ ਟਾਈਮ ਪਰਮਾਨੈਂਟ ਕਹਿ ਸਕਦੇ ਜੌਬ ਆਫਰ ਉਹ ਤੁਹਾਡੇ ਕੋਲ ਹੋਣਾ ਚਾਹੀਦਾ। Community connection, at least 75% work must be performed with. ਉਹਨਾਂ ਨੇ ਕਿਹਾ ਕਿ ਜਿਹੜਾ ਰੂਰਲ ਏਰੀਆ ਦਾ ਕਨੈਕਸ਼ਨ ਹੈ ਤੁਹਾਡਾ, 75% ਵਰਕ Experience ਤੁਸੀਂ ਉੱਥੇ ਗੇਨ ਕੀਤਾ ਹੋਵੇ। ਟੀਅਰ ਮੈਚ, ਉਹਨਾਂ ਨੇ ਕਿਹਾ ਅੱਛਾ, ਜੌਬ ਆਫਰ ਦਾ ਜਿਹੜਾ ਵਾ ਉਹ ਇਹਦੇ ਨਾਲ ਮੈਚ ਹੋਣਾ ਚਾਹੀਦਾ। ਥੱਲੇ ਜਿਹੜਾ ਉਹ ਸਕਰੀਨਸ਼ਾਟ ਲੈ ਲਿਓ, ਇਹਨੂੰ ਪੜ੍ਹ ਲਿਓ, ਨਹੀਂ ਤੇ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ। ਉਸ ਤੋਂ ਬਾਅਦ ਲੈਂਗੁਏਜ ਤੇ ਆਉਂਦੇ ਆ ਕਿ ਲੈਂਗੁਏਜ ਐਬਿਲਿਟੀ ਤੁਹਾਡੀ ਕਿੰਨੀ ਹੋਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ 2 ਸਾਲ ਦੇ ਵਿਦਇਨ ਤੁਹਾਡਾ ਜਿਹੜਾ TRF ਹੈ ਉਹ ਵੈਲਿਡ ਹੋਣਾ ਚਾਹੀਦਾ, ਯਾਨੀ ਕਿ 2 ਸਾਲ ਦਾ ਹੀ ਉਹਦੀ ਵੈਲਿਡਿਟੀ ਹੁੰਦੀ। ਜੇ 2 ਸਾਲ ਪੁਰਾਣਾ ਹੋ ਗਿਆ ਤਾਂ ਨਵਾਂ ਹੋਣਾ ਚਾਹੀਦਾ ਤੁਹਾਡੇ ਕੋਲ। ਉਸ ਤੋਂ ਬਾਅਦ ਕੀ ਹੈ ਕਿ ਲੈਂਗੁਏਜ ਰਿਕੁਆਇਰਮੈਂਟ ਜਿਹੜੀ ਹੈ ਉਹ ਫ੍ਰੈਂਚ ਜਾਂ ਇੰਗਲਿਸ਼ ਦੀ ਹੈ। ਉਹਦੇ ਵਿੱਚ ਕੀ ਹੈ ਕਿ ਜੇਕਰ ਤੁਸੀਂ ਟੀਅਰ 0 ਤੋਂ 1 ਦੇ ਵਿੱਚ ਅਪਲਾਈ ਕਰਦੇ ਹੋ, CLB level 6 ਚਾਹੀਦਾ ਤੁਹਾਡਾ। ਟੀਅਰ 2 ਤੋਂ 3 ਦੇ ਵਿੱਚ ਅਪਲਾਈ ਕਰਦੇ ਹੋ ਤਾਂ CLB level 5 ਹੋਣਾ ਚਾਹੀਦਾ ਹੈ ਤੇ ਟੀਅਰ 4 ਤੋਂ 5 ਦੇ ਵਿੱਚ ਅਪਲਾਈ ਕਰਦੇ ਹੋ, CLB level 4 ਹੋਣਾ ਚਾਹੀਦਾ ਤੁਹਾਡਾ। ਉਸ ਤੋਂ ਬਾਅਦ ਐਜੂਕੇਸ਼ਨਲ ਰਿਕੁਆਇਰਮੈਂਟ ਤੇ ਆ ਜਾਂਦੇ ਆ। Have a Canadian secondary or post secondary educational credential or obtain an educational credential assessment ECA from any foreigner credential. ਇਹਦੇ ਵਿੱਚ ਇਹ ਆ ਕਿ ਜਾਂ ਤਾਂ ਤੁਸੀਂ Canada ਦੇ ਇੰਸਟੀਚਿਊਟ ਤੋਂ ਪੜ੍ਹੇ ਹੋਣੇ ਚਾਹੀਦੇ ਹੋ ਤੇ ਪਲੱਸ 2 ਤੋਂ ਬਾਅਦ ਦਾ ਕਹਿ ਸਕਦੇ ਕਿ ਤੁਹਾਡੇ ਕੋਲ ਕੋਈ ਡਿਗਰੀ, ਡਿਪਲੋਮਾ ਜਾਂ ਕੁਝ ਵੀ ਹੋਣਾ ਚਾਹੀਦਾ। ਜੇ ਬਾਹਰੋਂ ਹੈ, ਜਿਸ ਤਰ੍ਹਾਂ ਤੁਸੀਂ ਆਊਟਸਾਈਡ Canada ਤੋਂ ਕਰ ਰਹੇ ਹੋ, ਤਾਂ ਤੁਹਾਡੇ ਉਹਦੇ ਕ੍ਰੈਡੈਂਸ਼ੀਅਲ ਹੋਏ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਆ ਜਾਂਦੇ ਆ ਸਰਟੀਫਿਕੇਟ ਆਫ ਰਿਕਮੈਂਡੇਸ਼ਨ। ਇਹ ਵੀ ਧਿਆਨ ਨਾਲ ਦੇਖ ਲਿਓ ਕਿ ਜਿਹੜਾ ਤੁਸੀਂ ਜੌਬ ਆਫਰ ਲੈਣਾ ਹੈ, ਉਹਦੇ ਵਿੱਚ ਧਿਆਨ ਨਾਲ ਸੁਣ ਲਿਓ।
Confirm the applicant job offer and community connection. ਉਹਨਾਂ ਨੇ ਕਿਹਾ ਕਿ ਜਿਹੜਾ ਜੌਬ ਆਫਰ ਕਮਿਊਨਿਟੀ ਹੈ, ਉਹ ਕਮਿਊਨਿਟੀ ਨਾਲ ਜਿਹੜਾ ਤੁਹਾਡਾ ਕਨੈਕਸ਼ਨ ਹੈ, ਉਹ ਜੌਬ ਆਫਰ ਤੁਹਾਡਾ ਕਨਫਰਮ ਕਰਦਾ ਹੋਣਾ ਚਾਹੀਦਾ। Will remain valid for 6 month after issue. ਉਹਨਾਂ ਨੇ ਕਿਹਾ ਕਿ ਇਹ 6 ਮਹੀਨੇ ਤੱਕ ਵੈਲਿਡ ਰਹੂਗਾ ਜਦੋਂ ਇਸ਼ੂ ਹੋਏਗਾ। May be revoke if the designated employer lose their, ਹਾਂ, ਅਗਰ ਜੇ ਤੁਹਾਡਾ EMPLOYER ਤੁਹਾਡਾ ਆਪਣੀ ਐਲੀਜੀਬਿਲਿਟੀ ਲੂਜ਼ ਕਰ ਜਾਂਦਾ ਹੈ ਤਾਂ ਤੁਹਾਡਾ ਇਹ ਰਿਵੋਕ ਹੋ ਸਕਦਾ, ਜਾਂ ਫਿਰ ਇਹ ਫਰਾਡ ਪਾਇਆ ਗਿਆ, ਜੇਕਰ ਇਹ ਪਤਾ ਲੱਗਾ ਕਿ ਫਰਾਡ ਆ, ਤਾਂ ਵੀ ਇਹ ਜਿਹੜਾ ਉਹ ਤੁਹਾਡਾ ਰਿਵੋਕ ਹੋ ਸਕਦਾ ਹੈ। ਸੋ ਇਹ ਜਿਹੜਾ ਜੌਬ ਆਫਰ ਹੈ, ਉਹ ਤੁਸੀਂ ਸਿਕਿਉਰ ਕਰਨਾ ਹੈ। ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। Applicant must secure a valid certificate of recommendation from the designated community economic development organization, ਯਾਨੀ EDO ਤੋਂ ਤੁਹਾਡਾ ਅਪਰੂਵ ਹੋਣਾ ਚਾਹੀਦਾ ਹੈ ਇਹ ਜੌਬ ਆਫਰ, ਜਿਹੜਾ ਕਿ ਤੁਹਾਡੀ ਕਮਿਊਨਿਟੀ ਦੇ ਨਾਲ ਕਨੈਕਸ਼ਨ ਸ਼ੋ ਕਰੇ। 6 ਮਹੀਨੇ ਤੱਕ ਉਹ ਵੈਲਿਡ ਹੋਏਗਾ ਤੇ ਉਸ ਤੋਂ ਬਾਅਦ ਜਿਹੜਾ ਹੈ, ਜੇਕਰ ਤੁਹਾਡਾ EMPLOYER ਆਪਣੀ ਐਲੀਜੀਬਿਲਿਟੀ ਲੂਜ਼ ਕਰ ਜਾਂਦਾ ਜਾਂ ਫਿਰ ਤੁਹਾਡਾ ਕਹਿ ਸਕਦੇ ਫਰਾਡ ਪਾਇਆ ਜਾਂਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਰਿਵੋਕ ਵੀ ਹੋ ਸਕਦਾ ਹੈ। ਸੋ ਇਹਦੇ ਵਿੱਚ ਈਜ਼ੀ PR ਦਾ ਪਾਥਵੇ ਹੈ। ਸੋ ਜਿਹੜੇ ਵੀ ਖਾਸ ਕਰਕੇ ਉਹਨਾਂ ਕਮਿਊਨਿਟੀਜ਼ ਤੋਂ ਹੈ ਜਿਹੜੀਆਂ ਰੂਰਲ ਏਰੀਆ ਦੇ ਵਿੱਚ ਹੈ, ਉਹ 11 ਕਮਿਊਨਿਟੀਜ਼ ਸੀਗੀਆਂ RNIP ਦੇ ਅੰਡਰ, ਤੇ ਇਹਦੇ ਵਿੱਚ ਜਿਹੜੀਆਂ ਵੀ ਉਹ ਹੈਗੀਆਂ ਨੇ, ਉਹਦੀ ਉਹ ਪਿਛਲਾ ਮੇਰਾ ਵੀਡੀਓ ਜਾ ਕੇ ਦੇਖ ਲਓ ਕਿ RNIP ਜਿਹੜੀਆਂ ਕਮਿਊਨਿਟੀਜ਼ ਸੀਗੀਆਂ, ਉਹ ਕਮਿਊਨਿਟੀਜ਼ ਜਿਹੜੀਆਂ ਨੇ ਉਹ ਇਸ ਪ੍ਰੋਗਰਾਮ ਦੇ ਵਿੱਚ ਵੀ ਹੈਗੀਆਂ ਨੇ। ਸੋ ਜੇਕਰ ਤੁਸੀਂ ਉਸ ਕਮਿਊਨਿਟੀ ਤੋਂ, ਯਾਨੀ ਕਿ RNIP ਲਈ ਜੇਕਰ ਤੁਸੀਂ ਐਲੀਜੀਬਲ ਸੀਗੇ, ਤੇ ਇਹਦੇ ਲਈ ਵੀ ਐਲੀਜੀਬਲ ਹੋਗੇ ਮੋਸਟ ਪ੍ਰੋਬਬਲੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ, ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ ਸਾਡਾ ਸੋਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।